ਇਸ ਵਾਰ 8 ਨੰਬਰ ਦੇਸ਼ ਵਿੱਚ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਸਾਰੇ ਰਿਕਾਰਡ ਆ ਜਿਹੜੇ 8 ਨੰਬਰ ਨੇ ਤੋੜ ਦਿੱਤੇ ਨੇ। ਦੱਸ ਦਈਏ ਕਿ ਜਿੱਥੇ ਅਕਸਰ ਅਸੀਂ ਦੇਖਦੇ ਹਾਂ ਕਿ ਚਾਰ ਪਹੀਆ ਵਾਹਨ ਦੇ ਲਈ VIP ਨੰਬਰ ਦੀ ਬੋਲੀ ਲੱਗਦੀ ਹੈ ਤੇ ਉਸ ਬੋਲੀ ਵਿੱਚ ਕੋਈ ਨਾ ਕੋਈ ਨੰਬਰ ਚਰਚਾ ਦਾ ਵਿਸ਼ਾ ਬਣਦਾ ਹੈ, ਪਰ ਇਸ ਵਾਰ ਜਿਹੜਾ ਨੰਬਰ ਹੈ 8, ਉਹ ਖੂਬ ਚਰਚਾ 'ਚ ਛਾਇਆ ਹੋਇਆ ਹੈ ਤੇ ਇਸ ਦੀ ਬਹੁਤ ਕਰੋੜੀ ਕੀਮਤ ਵੀ ਲੱਗੀ ਹੈ। ਦੱਸ ਦਈਏ ਕਿ HR 88B 8888 ਨੰਬਰ ਦੀ ਬੋਲੀ ਹੈ ਜੋ ਉਹ 1 ਕਰੋੜ 17 ਲੱਖ ਰੁਪਏ ਲੱਗੀ ਹੈ, ਜੋ ਕਿ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੇ ਇਸ ਦੇ ਨਾਲ ਹੀ ਇਹ ਵੀ ਅਕਸਰ ਗੱਲ ਸਾਹਮਣੇ ਆ ਜਾਂਦੀ ਹੈ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿੱਥੇ ਇੱਕ ਪਾਸੇ ਜਿਹੜੀ ਹੈ ਮਹਿੰਗੀ ਤੋਂ ਮਹਿੰਗੀ ਗੱਡੀ ਕੋਈ ਖਰੀਦਦਾ ਹੈ ਤਾਂ ਉੱਥੇ ਹੀ ਉਸ ਗੱਡੀ ਤੇ ਮਹਿੰਗੇ ਤੋਂ ਮਹਿੰਗਾ ਜਿਹੜਾ ਨੰਬਰ ਵੀ ਲਗਾਉਣ ਦੀ ਇੱਛਾ ਰੱਖਦਾ ਹੈ। ਤਾਂ ਅਜਿਹੇ ਵਿੱਚ haryana ਦੇ ਸੋਨੀਪਤ ਵਿੱਚ ਇਹ ਨੰਬਰ ਹੈ ਜਿਹੜਾ ਉਹ ਵਿਕਿਆ, ਉਸ ਦੀ ਬੋਲੀ ਲੱਗੀ ਹੈ, ਜਿਸ ਦੀ ਬੋਲੀ 50,000 ਤੋਂ ਸ਼ੁਰੂ ਹੋਈ ਅਤੇ 1 ਕਰੋੜ 17 ਲੱਖ ਰੁਪਏ ਤੱਕ ਇਸ ਦੀ ਬੋਲੀ ਪਹੁੰਚੀ ਹੈ। ਹਾਲਾਂਕਿ ਬਹੁਤ ਸਾਰੇ ਜਿਹੜੇ VIP ਨੰਬਰ ਇੱਥੇ ਸਾਹਮਣੇ ਆਏ ਸੀ ਅਤੇ ਉਹ ਇੰਨੀ ਕੀਮਤ ਨਹੀਂ ਛੂ ਸਕੇ ਜਿੰਨੀ ਕਿ ਇਸ 8 ਨੰਬਰ ਦੇ ਜਿਹੜੇ ਆ ਚੱਕਰਾਂ ਵਿੱਚ ਜਿਹੜਾ ਇਹ ਚਰਚਾ ਦਾ ਵਿਸ਼ਾ ਜਿਹੜਾ ਮੌਕੇ ਤੇ ਨੰਬਰ ਬਣਿਆ ਹੈ। ਤਾਂ ਦੱਸ ਦਈਏ ਕਿ 88 HR 88B 8888 ਨੰਬਰ ਹੈ ਜਿਹੜਾ 1 ਕਰੋੜ 17 ਲੱਖ ਰੁਪਏ ਚ ਵਿਕਿਆ ਅਤੇ ਇੱਥੇ ਜੇਕਰ ਦੇਖਿਆ ਜਾਵੇ ਕਿ ਆਖਰਕਾਰ ਇਸ ਦੀ ਇੰਨੀ ਮਹਿੰਗੀ ਕੀਮਤ ਕਿਉਂ ਲੱਗੀ ਹੈ, ਤਾਂ ਇੱਥੇ 8 ਨੰਬਰ ਹੈ ਜਿਹੜਾ ਉਹ ਚਰਚਾ 'ਚ ਆਇਆ ਅਤੇ 8 ਨੰਬਰ ਨੇ ਹੀ ਸਾਰਿਆਂ ਦਾ ਧਿਆਨ ਖਿੱਚ ਲਿਆ ਤੇ ਇਹ 50,000 ਤੋਂ ਸ਼ੁਰੂ ਹੋਈ ਬੋਲੀ 1 ਕਰੋੜ 17 ਲੱਖ ਰੁਪਏ ਤੱਕ ਪਹੁੰਚੀ ਹੈ ਤੇ ਸੋਨੀਪਤ ਵਿੱਚ ਇਸ ਨੰਬਰ ਦੀ ਬੋਲੀ ਲੱਗੀ ਹੈ।